ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੋਣੀਂ ਆਏ ਹੋਏ ਐ। ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ ਐਦਾਂ ਐਦਾਂ ਵੇਖਦੇ, ਕਿਉਂਕਿ ਉਹ ਮੈਂ ਸਮਝ ਰਿਹਾ ਸੀ ਵੀ ਉਹਨਾਂ ਦੇ ਪ੍ਰੇਮੀ ਹੋਣਗੇ, ਪੁਰਾਣੇ ਜੁੜੇ ਹੋਣਗੇ ਇਲਾਕੇ ਦੇ। ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ, ਵਿੱਚ ਬੈਠੇ ਐ। ਉਹ ਮੁੜ ਮੁੜ ਗਰਦਨਾਂ ਉਹਨਾਂ ਦੀਆਂ ਇਦਾਂ ਘੁੰਮਦੀਆਂ। ਇੱਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ, ਜਦੋਂ ਮੱਥਾ ਟੇਕ ਰਿਹਾ ਸੀ ਤੇ ਉਹ ਇਦਾਂ ਟੇਢੀਆਂ ਹੋ ਹੋ ਵੇਖਦੀਆਂ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ। ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ, ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ। ਆ ਜਿੰਨੇ ਅਸੀਂ ਬੈਠੇ ਆ, ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ, ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਹੈ? ਅੰਮ੍ਰਿਤਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜ੍ਹੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ ਕਿਉਂ ਨਹੀਂ ਪੈਦਾ ਹੁੰਦੀ?